Karan Aujla ਨੇ ਟਿਕਟੌਕ ਉੱਤੇ ਯੂਜ਼ਰ ਵੱਲੋਂ ਉਸ ਦੀ ਵੀਡੀਓ ਉੱਤੇ ਰਿਐਕਟ ਕਰਕੇ ਫੁਕਰਾ ਕਹਿਣ ਤੇ ਦਿੱਤਾ ਉਸ ਨੂੰ ਕਰਾਰਾ ਜਵਾਬ। ਇੱਕ ਸ਼ਖਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝਾ ਕੀਤੀ ਤੇ Karan Aujla ਨੂੰ ਫੁਕਰਾ ਕਿਹਾ, ਜਿਸ ਤੋਂ ਬਾਅਦ Karan Aujla ਨੂੰ ਗੁੱਸਾ ਆਇਆ ਤੇ ਉਹਨਾਂ ਨੇ ਉਸ ਨੂੰ ਜਵਾਬ ਵੀ ਦਿੱਤਾ। ਉਹਨਾਂ ਨੇ ਲਿਖਿਆ, "ਉਹ ਜਾਓ ਭਰਾਵਾ, ਕਿਉਂ ਨਾ ਦਿਖਾਈਏ, ਛੋਟੇ ਛੋਟੇ ਹੁੰਦੇ ਸੀ ਜਦੋਂ ਸਾਡੇ ਸੁਪਨੇ ਸੀ ਤੇ ਅੱਜ ਵਾਹਿਗੁਰੂ ਨੇ ਪੂਰੇ ਕਰਤੇ। ਤੇਰੇ ਕਾਹਦੀ ਮੱਖ ਲੜਦੀ ਐ? ਆ ਸੀਟ ਤੇ ਬੈਠ ਕੇ ਕਿਸੇ ਨੂੰ ਫੁਕਰਾ ਕਹਿਣਾ ਬਹੁਤ ਸੌਖਾ ਹੈ। ਤੂੰ ਲੈਣਾ ਕੀ ਹੈ ਮੇਰੀ ਜ਼ਿੰਦਗੀ ਤੋਂ? ਮੈਂ ਕਮਾਇਆ, ਮੈਂ ਉਡਾਣਾ। ਇੱਥੇ ਤੱਕ ਆਉਣ ਲਈ ਟਾਈਮ ਪਤਾ ਕਿੰਨਾ ਲੱਗਿਆ? ਕਦੇ ਬੇਬੇ ਬਾਪੂ ਤੋਂ ਬਿਨਾਂ ਇੱਕ ਰਾਤ ਕਰਕੇ ਦੇਖੀ, ਤੈਨੂੰ ਨੀਂਦ ਨਹੀਂ ਆਉਣੀ। ਜਿਹਦਾ ਦਿਲ ਕਰਦਾ ਆ ਕੇ ਕੁਝ ਵੀ ਲਿਖ ਲੈਂਦਾ। ਤੁਹਾਡੇ ਵਰਗਿਆਂ ਕਰਕੇ ਹੀ ਆਪਣੇ ਬੰਦੇ ਆਪਣੇ ਨਾਲ ਹੀ ਲੱਗੀ ਜਾਂਦੇ ਐ। ਸਵਾਦ ਲਿਆ ਕਰੋ, ਨਾ ਕਿ ਖਾਰ ਖਾਇਆ ਕਰੋ।" ਨਾਲੇ ਆਪਦੇ ਚਾਚੇ ਨੂੰ ਫੋਲੋ ਕਰਦਾ ਹੈ ਤੇ ਨਾਲੇ ਫੁਕਰਾ ਦੱਸਦਾ ਹੈ। ਦਰਅਸਲ Karan Aujla, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਵੱਖਰਾ ਮੁਕਾਮ ਹਾਸਿਲ ਕੀਤਾ ਹੈ, ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਨੇ ਇੱਕ ਵੱਖਰਾ ਨਾਮ ਕਮਾਇਆ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਗੀਤ ਸੁਣੇ ਜਾਂਦੇ ਹੈ ਤੇ ਹਰ ਕੋਈ ਉਹਨਾਂ ਦੇ ਗੀਤਾਂ ਦੀ ਤਾਰੀਫ ਵੀ ਕਰਦਾ ਹੈ। ਹਾਲ ਹੀ ਵਿੱਚ ਇੱਕ ਟਿਕਟੌਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ Karan Aujla ਦੀ ਤਸਵੀਰ ਉੱਤੇ ਇੱਕ ਯੂਜ਼ਰ ਵੱਲੋਂ ਰਿਐਕਟ ਕੀਤਾ ਗਿਆ, ਉਹਨਾਂ ਨੂੰ ਫੁਕਰਾ ਦੱਸਿਆ ਗਿਆ, ਜਿਸ ਤੋਂ ਬਾਅਦ Karan Aujla ਨੇ ਇਹ ਸਾਰੀਆਂ ਗੱਲਾਂ ਉਸ ਯੂਜ਼ਰ ਨੂੰ ਸੁਣਾਈਆਂ। ਵੈਲ, ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। Karan Aujla ਨੇ ਟਿਕਟੌਕ ਉੱਤੇ ਯੂਜ਼ਰ ਵੱਲੋਂ ਉਸ ਦੀ ਵੀਡੀਓ ਉੱਤੇ ਰਿਐਕਟ ਕਰਕੇ ਫੁਕਰਾ ਕਹਿਣ ਤੇ ਦਿੱਤਾ ਉਸ ਨੂੰ ਕਰਾਰਾ ਜਵਾਬ। Karan Aujla ਨੇ ਟਿਕਟੌਕ ਉੱਤੇ ਯੂਜ਼ਰ ਵੱਲੋਂ ਉਸ ਦੀ ਵੀਡੀਓ ਉੱਤੇ ਰਿਐਕਟ ਕਰਕੇ ਫੁਕਰਾ ਕਹਿਣ ਤੇ ਦਿੱਤਾ ਉਸ ਨੂੰ ਕਰਾਰਾ ਜਵਾਬ। ਇੱਕ ਸ਼ਖਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝਾ ਕੀਤੀ ਤੇ Karan Aujla ਨੂੰ ਫੁਕਰਾ ਕਿਹਾ, ਜਿਸ ਤੋਂ ਬਾਅਦ Karan Aujla ਨੂੰ ਗੁੱਸਾ ਆਇਆ ਤੇ ਉਹਨਾਂ ਨੇ ਉਸ ਨੂੰ ਜਵਾਬ ਵੀ ਦਿੱਤਾ। ਉਹਨਾਂ ਨੇ ਲਿਖਿਆ, "ਉਹ ਜਾਓ ਭਰਾਵਾ, ਕਿਉਂ ਨਾ ਦਿਖਾਈਏ, ਛੋਟੇ ਛੋਟੇ ਹੁੰਦੇ ਸੀ ਜਦੋਂ ਸਾਡੇ ਸੁਪਨੇ ਸੀ ਤੇ ਅੱਜ ਵਾਹਿਗੁਰੂ ਨੇ ਪੂਰੇ ਕਰਤੇ। ਤੇਰੇ ਕਾਹਦੀ ਮੱਖ ਲੜਦੀ ਐ? ਆ ਸੀਟ ਤੇ ਬੈਠ ਕੇ ਕਿਸੇ ਨੂੰ ਫੁਕਰਾ ਕਹਿਣਾ ਬਹੁਤ ਸੌਖਾ ਹੈ। ਤੂੰ ਲੈਣਾ ਕੀ ਹੈ ਮੇਰੀ ਜ਼ਿੰਦਗੀ ਤੋਂ? ਮੈਂ ਕਮਾਇਆ, ਮੈਂ ਉਡਾਣਾ। ਇੱਥੇ ਤੱਕ ਆਉਣ ਲਈ ਟਾਈਮ ਪਤਾ ਕਿੰਨਾ ਲੱਗਿਆ? ਕਦੇ ਬੇਬੇ ਬਾਪੂ ਤੋਂ ਬਿਨਾਂ ਇੱਕ ਰਾਤ ਕਰਕੇ ਦੇਖੀ, ਤੈਨੂੰ ਨੀਂਦ ਨਹੀਂ ਆਉਣੀ। ਜਿਹਦਾ ਦਿਲ ਕਰਦਾ ਆ ਕੇ ਕੁਝ ਵੀ ਲਿਖ ਲੈਂਦਾ। ਤੁਹਾਡੇ ਵਰਗਿਆਂ ਕਰਕੇ ਹੀ ਆਪਣੇ ਬੰਦੇ ਆਪਣੇ ਨਾਲ ਹੀ ਲੱਗੀ ਜਾਂਦੇ ਐ। ਸਵਾਦ ਲਿਆ ਕਰੋ, ਨਾ ਕਿ ਖਾਰ ਖਾਇਆ ਕਰੋ।" ਨਾਲੇ ਆਪਦੇ ਚਾਚੇ ਨੂੰ ਫੋਲੋ ਕਰਦਾ ਹੈ ਤੇ ਨਾਲੇ ਫੁਕਰਾ ਦੱਸਦਾ ਹੈ। ਦਰਅਸਲ Karan Aujla, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਵੱਖਰਾ ਮੁਕਾਮ ਹਾਸਿਲ ਕੀਤਾ ਹੈ, ਮਿਊਜ਼ਿਕ ਇੰਡਸਟਰੀ ਦੇ ਵਿੱਚ ਉਹਨਾਂ ਨੇ ਇੱਕ ਵੱਖਰਾ ਨਾਮ ਕਮਾਇਆ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਗੀਤ ਸੁਣੇ ਜਾਂਦੇ ਹੈ ਤੇ ਹਰ ਕੋਈ ਉਹਨਾਂ ਦੇ ਗੀਤਾਂ ਦੀ ਤਾਰੀਫ ਵੀ ਕਰਦਾ ਹੈ। ਹਾਲ ਹੀ ਵਿੱਚ ਇੱਕ ਟਿਕਟੌਕ ਵੀਡੀਓ ਸਾਹਮਣੇ ਆਈ, ਜਿਸ ਦੇ ਵਿੱਚ Karan Aujla ਦੀ ਤਸਵੀਰ ਉੱਤੇ ਇੱਕ ਯੂਜ਼ਰ ਵੱਲੋਂ ਰਿਐਕਟ ਕੀਤਾ ਗਿਆ, ਉਹਨਾਂ ਨੂੰ ਫੁਕਰਾ ਦੱਸਿਆ ਗਿਆ, ਜਿਸ ਤੋਂ ਬਾਅਦ Karan Aujla ਨੇ ਇਹ ਸਾਰੀਆਂ ਗੱਲਾਂ ਉਸ ਯੂਜ਼ਰ ਨੂੰ ਸੁਣਾਈਆਂ। ਵੈਲ, ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। Karan Aujla ਨੇ ਟਿਕਟੌਕ ਉੱਤੇ ਯੂਜ਼ਰ ਵੱਲੋਂ ਉਸ ਦੀ ਵੀਡੀਓ ਉੱਤੇ ਰਿਐਕਟ ਕਰਕੇ ਫੁਕਰਾ ਕਹਿਣ ਤੇ ਦਿੱਤਾ ਉਸ ਨੂੰ ਕਰਾਰਾ ਜਵਾਬ।